ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਇੱਥੇ ਸਤਿਗੁਰ ਨਾਨਕ ਮਹਾਦੇਵ ਜੀ ਦਾ 555ਵਾਂ ਪ੍ਰਕਾਸ਼ ਪੁਰਬ ਪੂਰੀ ਸ਼ਰਧਾ ਦੇ ਨਾਲ ਸਿੱਖ ਜਗਤ ਵਿੱਚ ਪੂਰੀ ਦੁਨੀਆ ਦੇ ਅੰਦਰ ਮਨਾਇਆ ਜਾ ਰਿਹਾ। ਉੱਥੇ ਅਸੀਂ ਗੁਰਦੁਆਰਾ ਸਿੰਘ ਸਭਾ ਬੈਂਕਾਕ ਥਾਈਲੈਂਡ ਵਿਖੇ, ਜਿੱਥੇ ਕਿ ਉਹਨਾਂ ਦਾ ਗੁਰਪੁਰਬ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਸੋ ਜਾਣਕਾਰੀ ਪ੍ਰਾਪਤ ਕਰਾਂਗੇ, ਸਾਡੇ ਨਾਲ ਹਨ ਰਾਜਪਾਲ ਸਿੰਘ ਜੀ। ਸੋ ਕਿਹੋ ਜਿਹੀਆਂ ਇੱਥੇ ਪ੍ਰੋਗਰਾਮ ਹਨ ਗੁਰੂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ, ਉਹਨਾਂ ਨਾਲ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਦਾਸ ਸਾਰੇ ਸਮੂਹ ਸਾਧ ਸੰਗਤ ਬੈਂਕਾਕ ਥਾਈਲੈਂਡ ਵੱਲੋਂ ਸਾਰੇ ਦੇਸ਼ ਵਿਦੇਸ਼ ਸਭ ਸਿੱਖਾਂ ਨੂੰ ਵਧਾਈ ਦਿੰਦੇ ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਸਾਲ ਦੇ ਜਨਮ ਦਿਹਾੜੇ ਤੇ। ਅਸੀਂ ਇੱਥੇ ਸਿੱਖ ਸੁਸਾਇਟੀ ਬਹੁਤ ਹੀ ਅੱਛੇ ਤੇ ਪਿਆਰ ਤੇ ਇਤਫਾਕ ਨਾਲ ਰਹਿੰਦੇ ਹਾਂ। ਸਾਡਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬੈਂਕਾਕ ਕਾਫੀ ਸੰਗਤ ਵੀ ਹੁਣ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਦੇਸ਼ ਵਿਦੇਸ਼ੋਂ ਤੋਂ। ਅਤੇ ਆਪ ਜੀ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਇੱਥੇ ਗੁਰਸਿੱਖ ਵਪਾਰੀ ਲੋਕ ਹਨ ਕਾਫੀ, ਤੇ ਗੁਰੂ ਮਹਾਰਾਜ ਦੇ ਘਰ ਦੀ ਅਤੁੱਟ ਸੇਵਾ ਦਿਲੋਂ ਮਨ ਤਨ ਧਨ ਵੱਲੋਂ ਕਰਦੇ ਹਨ। ਸੋ ਇਸ ਖੁਸ਼ੀ ਦੇ ਵਿੱਚ ਮੈਂ ਆਪ ਸਭ ਸਮੂਹ ਸਾਧ ਸੰਗਤ ਨੂੰ, ਪੂਰੇ ਦੁਨੀਆ ਦੇ ਸਾਧ ਸੰਗਤ ਨੂੰ ਬੈਂਕਾਕ ਥਾਈਲੈਂਡ ਦੀ ਸਾਧ ਸੰਗਤ ਵੱਲੋਂ ਲੱਖ ਲੱਖ ਵਧਾਈ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਸੋ ਵੀਰ ਜੀ ਸਾਡੇ ਨਾਲ ਹਨ, ਉਹਨਾਂ ਕੋਲੋਂ ਵੀ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੁਬਾਰਕਬਾਦ ਲਵਾਂਗੇ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵਿੰਦਰਪਾਲ ਸਿੰਘ ਕੁਕਰੇਜਾ। ਸਾਡੀ ਸਿੱਖ ਕੌਮ ਥਾਈਲੈਂਡ ਵਿੱਚ ਲਗਭਗ 130 ਸਾਲ ਤੋਂ ਰਹਿ ਰਹੀ ਹੈ। ਸਾਡੇ ਦਾਦਾ ਜੀ ਪਾਕਿਸਤਾਨ ਤੋਂ ਆਏ ਸਨ ਤੇ ਇੱਥੇ ਬਾਬੇ ਦੀ ਮਿਹਰ ਨਾਲ ਸਿੱਖ ਕੌਮ ਚੜ੍ਹਦੀ ਕਲਾ ਵਿੱਚ ਹੈਗੀ ਹੈ। ਸਾਰੇ ਵਪਾਰੀ ਹੈਗੇ ਨੇ। ਗੁਰੂ ਨਾਨਕ ਦੇਵ ਜੀ ਦੇ 555 ਸਾਲ ਦੇ ਗੁਰਪੁਰਬ ਤੇ ਆ ਗਏ। ਸਰਬੱਤ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਜਿਨ੍ਹਾਂ ਦਾ ਦਿੱਤਾ ਖਾਂਦੇ ਹਾਂ, ਪਹਿਨਦੇ ਹਾਂ, ਹੰਢਾਉਂਦੇ ਹਾਂ, ਸ਼ੋਭਾ ਉਹਨਾਂ ਦੀ ਹੋਣੀ ਚਾਹੀਦੀ। ਬਾਬੇ ਤੋਂ ਇਲਾਵਾ ਅਸੀਂ ਕੀ ਹੈ? ਕੁਝ ਵੀ ਨਹੀਂ ਹੈ। ਇਸ ਕਰਕੇ ਬਾਬਾ ਸਰਬੱਤ ਦਾ ਭਲਾ ਕਰੇ, ਦੇਸ਼ ਵਿਦੇਸ਼ ਸੰਗਤਾਂ ਦਾ ਭਲਾ ਕਰੇ, ਅਮਨ ਸ਼ਾਂਤੀ ਬਖਸ਼ੇ ਦੁਨੀਆ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਉਹਨਾਂ ਨੇ ਕਿ ਸਰਬੱਤ ਦੇ ਭਲੇ ਲਈ ਜਿੱਥੇ ਅਰਦਾਸ ਕੀਤੀ ਹੈ ਤੇ ਸਿੱਖ ਸੰਗਤਾਂ ਲਈ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ। ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓਕੇ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 555ਵਾਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿੱਥੇ ਕਿ ਸੰਗਤਾਂ ਦੇ ਵਿੱਚ ਪੂਰੀ ਖੁਸ਼ੀਆਂ ਤੇ ਖੇੜੇ ਹਨ, ਉੱਥੇ ਅਸੀਂ ਹਾਂ ਗੁਰਦੁਆਰਾ ਸਿੰਘ ਸਭਾ ਵਿਖੇ, ਜਿੱਥੇ ਕਿ ਸੰਗਤਾਂ ਦੇ ਬਹੁਤ ਹੀ ਚਾਵਾਂ ਭਾਵਾਂ ਦੀ ਸ਼ਰਧਾ ਭਾਵਨਾ ਦੇ ਨਾਲ ਇਹ ਗੁਰਪੁਰਬ ਨੂੰ ਮਨਾਉਂਦੇ ਹਨ। ਸੋ ਭੈਣ ਜੀ ਹਨ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿਹੋ ਜਿਹਾ ਮਹਿਸੂਸ ਹੈ, ਕੀ ਮੈਸੇਜ ਅੱਜ ਦੇ ਇਸ ਗੁਰਪੁਰਬ ਤੇ ਤੁਹਾਡੇ ਸਿੱਖ ਕੌਮ ਸੰਗਤਾਂ ਨੂੰ?
We follow the teachings of Guru Nanak Dev Ji. ਨਾਮ ਜਪੋ, ਵੰਡ ਛਕੋ and ਕੀਰਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਇਸ ਮੁਬਾਰਕ ਮੌਕੇ ਤੇ ਸਿੱਖ ਪੂਰੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਆਪਣੇ ਵੱਲੋਂ ਕੋਈ message?
That our Bani is so rich with so many pearls of wisdom. When we pray and when we coach, then we can learn so much from it. The more we learn, the more we realize we don't learn and that we have to learn. And it is with Guru's grace that this blessing comes. Do whatever you can with what you have at the time you have. Not everyone can do big things, but we all can do small things with great love, and that's what matters.
ਸੋ ਆਉਣ ਵਾਲੀ ਨੌਜਵਾਨ ਪੀੜ੍ਹੀ, ਛੋਟੇ ਬੱਚਿਆਂ ਨੂੰ ਕੀ ਸੰਦੇਸ਼ ਹੈ ਕਿ ਉਹ ਕਿਵੇਂ ਸਿੱਖੀ ਦੇ ਨਾਲ ਜੁੜਨ, ਕੀ ਉਹਨਾਂ ਨੂੰ ਸਿੱਖਿਆ, ਜਿਵੇਂ ਕਿ ਬਹੁਤ ਹੀ ਅੱਛੇ ਪ੍ਰਬੰਧ ਹੈ ਕਿ ਇੱਥੇ ਫ੍ਰੀ ਲੰਗਰ ਦੀ ਸੇਵਾ ਹੈ, ਇੱਥੇ ਫ੍ਰੀ ਸਿੱਖੀ ਦੀ ਸੇਵਾ ਵੀ ਆਰੰਭ ਹੋਣ ਜਾ ਰਹੀ ਹੈ, ਉਸ ਬਾਰੇ ਤੁਸੀਂ ਇਸ ਬੈਂਕਾਕ ਵਿੱਚ ਵਸਦੇ ਸਿੱਖ ਜਗਤ ਨੂੰ ਕੀ ਸੁਨੇਹਾ ਦਿਓਗੇ?
ਕਿ come to Gurdwara, take classes, do seva, any seva, shoe seva, langar seva, so many seva, so many daan, dana sir daan.
ਜੀ।
So start with anything, the rest Babaji will bless. And when there's His grace, everything flows.
So thank you very much. ਇਹ ਸਨ ਬਹੁਤ ਹੀ ਸਤਿਕਾਰਯੋਗ ਭੈਣ ਜੀ, ਜਿਨ੍ਹਾਂ ਨੇ ਕਿ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਸੇਜ ਦਿੱਤਾ ਹੈ ਕਿ ਸਾਰੇ ਸਿੱਖ ਗੁਰਦੁਆਰਾ ਆਉਣ, ਗੁਰੂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸੁਹੇਲਾ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।